ਹੜ੍ਹਾਂ ਨੂੰ ਲੈ ਕੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ, ਕੀ ਕੁਝ ਐਲਾਨ ਹੋ ਸਕਦਾ ਜਾਂ ਮਤਾ ਕਿਸ ਤਰੀਕੇ ਬਿੱਲ ਲਿਆਂਦਾ ਜਾ ਸਕਦਾ?
ਬੈਠਕ ਨੂੰ ਮੰਨਿਆ ਜਾਂਦਾ ਸੀ ਕਿ ਆਉਣ ਵਾਲੇ ਸੈਸ਼ਨ ਤੋਂ ਪਹਿਲਾਂ ਦੀ ਕੋਈ ਤਿਆਰੀ ਦਾ ਝਲਕਾਰਾ ਦਿਖੂਗਾ, ਉਹੋ ਜਿਹਾ ਕੁਝ ਨਹੀਂ ਲੱਭਿਆ ਉਹਦੇ।
ਹੂੰ
ਉਲਟਾ ਪੰਜਾਬ ਤੇ ਮਾਰ ਪਈ ਹੈ। ਉਸ ਕੈਬਨਿਟ ਬੈਠਕ 'ਚ ਜਿਹੜੇ ਫੈਸਲੇ ਨੇ ਉਹ ਗੌਰ ਕਰਨ ਵਾਲੇ ਨੇ ਕਿ ਵਪਾਰੀ ਵਰਗ ਨੂੰ ਕਿਵੇਂ ਖੁਸ਼ ਕਰਨਾ ਹੈ, ਪਿੰਡਾਂ ਦੇ ਵਿੱਚ ਜੇ ਕਿਸੇ ਪ੍ਰੋਜੈਕਟਾਂ 'ਚ ਜ਼ਮੀਨ ਆਈ ਵੀ ਆ, ਹੈਂ ਉਹਦੇ ਵਿੱਚ ਜਿਹੜੇ ਖਾਲੇ ਦੱਬ ਗਏ ਹੈ ਨਾ, ਜਾਂ ਮੰਨ ਲਓ ਪਹੇ ਆ ਗਏ ਹੈਂ, ਜਾਂ ਕੋਈ ਕੱਸੀ ਆ ਗਈ, ਉਹ ਸਾਰਿਆਂ ਨੂੰ ਬਹਾਲ ਕਰਾ ਕੇ ਉਹਦੇ ਚੋਂ ਪੰਜਾਹ ਪਰਸੈਂਟ ਸਰਕਾਰ ਨੇ ਲੈ ਜਾਣਾ।
ਹੂੰ ਜੀ ਹੂੰ
ਪਿੰਡਾਂ ਤੋਂ ਖੋਹਣ ਲੱਗੇ ਪਏ ਨੇ। ਜੇ ਨਗਰ ਨਿਗਮ ਦੀ ਜ਼ਮੀਨ ਆ ਸਾਂਝੀ ਤਾਂ ਉਹਦਾ ਹੈ, ਉਹ ਪੰਚਾਇਤਾਂ ਦਾ ਪੈਸਾ ਹੈ, ਤੇ ਉਹ ਉਹਨਾਂ ਦੀ ਜਾਇਦਾਦ ਦੇ ਵੱਟੇ ਆ ਰਿਹਾ, ਆਮਦਨ ਨਹੀਂ ਹੈ।
ਜੀ ਹੂੰ ਜੀ ਹੂੰ
ਉਹਦੇ ਵਿੱਚੋਂ ਤੁਸੀਂ ਪੰਜਾਹ ਪਰਸੈਂਟ ਲਿਜਾਣ ਵਾਲੇ ਕੌਣ ਹੋ ਵੀ? ਮੈਨੂੰ ਇਹ ਲੱਗਦਾ ਕਿ ਕੱਲ ਨੂੰ ਕੈਬਨਿਟ ਤੋਂ ਬਾਅਦ ਜਿਹੜੀ ਹੁਣ ਕੱਲ ਦਾ ਸੈਸ਼ਨ ਸ਼ੁਰੂ ਹੋਣਾ, ਉਹ ਚੋਂ ਪੰਜਾਬ ਨੂੰ ਵੱਟਣ ਖੱਟਣ ਨੂੰ ਕੁਛ, ਚਲੋ ਕੋਈ ਚੁਟਕਲੇ ਸੁਣ ਲੈਣਗੇ, ਕੋਈ ਰਾਜਨੀਤਿਕ ਵਿਅੰਗ ਸੁਣ ਲੈਣਗੇ, ਕੋਈ ਇੱਕ ਦੂਜੇ ਤਾਨੇ ਮਿਹਣੇ ਸੁਣ ਲੈਣਗੇ, ਕੋਈ ਟੋਟਕਾ ਸੁਣ ਲੈਣਗੇ।
ਹੂੰ ਹੂੰ ਹੂੰ
ਇਹ ਮਨੋਰੰਜਨ ਹੋਊਗਾ ਲਾਈਵ ਪੰਜਾਬ ਦੀ ਵਿਧਾਨ ਸਭਾ ਦੇ ਵਿੱਚੋਂ, ਹੋਰ ਇਹ ਤੋਂ ਵੱਧ ਕੇ ਕੁਛ ਉਮੀਦ ਨਾ ਕਰੇ। ਸੱਚਮੁੱਚ ਉਮੀਦ ਦੀ ਗੱਲ ਹੁੰਦੀ ਤਾਂ ਸਰਕਾਰ ਪੰਜਾਬ ਦੇ ਮੂਹਰੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਖੋਲ੍ਹ ਕੇ ਰੱਖੇ।
ਹੂੰ
ਜੇ ਤੁਸੀਂ ਗੰਭੀਰ ਹੁੰਦੇ ਤਾਂ ਤੁਸੀਂ ਸੀਐਮ ਕੇਅਰ ਫੰਡ ਦੇ ਵਿੱਚ ਲੋਕਾਂ ਨੂੰ ਅਪੀਲ ਕਰਦੇ ਕਿ ਪੈਸੇ ਪਾਓ ਜੇ ਪਾਉਣੇ ਆ।
ਹੂੰ
ਅਸੀਂ ਜੀ ਲੋਕਾਂ ਨੂੰ ਅਪੀਲ ਕਰਦੇ ਹਾਂ ਦਾਨ ਦਿਓ, ਅਸੀਂ ਰੁਪਈਏ ਦਾ ਸਵਾ ਰੁਪਈਆ ਮੋੜਾਂਗੇ। ਅਗਲੇ ਕਹਿੰਦੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਨਹੀਂ, ਤੁਸੀਂ ਰੁਪਈਏ ਨੂੰ ਸਵਾ ਰੁਪਈਏ ਕੀ ਕਰੋਗੇ?
ਕੰਧਾਂ ਢਹਿ ਗਈਆਂ, ਜ਼ਮੀਨਾਂ ਤਬਾਹ ਹੋ ਗਈਆਂ, ਰੇਤ ਭਰ ਗਈ, ਉਹਨਾਂ ਦੀਆਂ ਉਮੀਦਾਂ ਦਾ ਕੀ ਕਿਸ ਤਰੀਕੇ ਹੱਲ ਹੋਵੇਗਾ ਫਿਰ?
ਐਮਐਲਏ ਉਸ ਹਲਕੇ ਦਾ ਨੁਮਾਇੰਦਾ ਹੈ, ਉਹਨੇ ਲੋਕਾਂ ਦਾ ਉਹ ਪ੍ਰਤੀਨਿਧੀ ਹੈ।
ਜੀ।
ਤੇ ਜੇ ਉਹ ਮੁਸ਼ਕਲ ਘੜੀ 'ਚ ਥੈਲੇ ਚਕਾ ਕੇ ਕਹਿੰਦਾ, ਮੰਤਰੀ ਥੈਲੇ ਚਕਾ ਕੇ ਕਹਿੰਦਾ ਮੈਂ ਨਾਲ ਲੱਗ ਗਿਆ ਜੀ, ਜੇ ਡੀਸੀ ਕਹੇ ਕਿ ਮੈਂ ਦੇਖੋ ਜੀ ਨਾਲ ਫਿਰਦੇ ਆ ਜੀ, ਇਹ ਡੀਸੀ ਦਾ ਐਮਐਲਏ ਦਾ ਕੰਮ ਨਹੀਂ ਹੈ।
ਹੂੰ ਹੂੰ ਹੂੰ
ਥੈਲੇ ਚੱਕ ਲੈਣਗੇ ਲੋਕ। ਤੁਸੀਂ ਨਿਯਮ ਕੀ ਬਣਾ ਰਹੇ ਹੋ, ਫਾਰਮੂਲਾ ਕਿਹੜਾ ਲਿਆ ਰਹੇ ਹੋ, ਲੋਕਾਂ ਨੂੰ ਰਾਹਤ ਦੇਣ ਲਈ ਕਿਹੜੀ ਕਾਨੂੰਨ ਘੜ ਰਹੇ ਹੋ, ਕਿੱਥੋਂ ਫੰਡ ਲੈ ਕੇ ਆ ਰਹੇ ਹੋ, ਹੜ੍ਹ ਅੱਗੇ ਨੂੰ ਨਾ ਆਉਣ ਉਹਦੇ ਕੀ ਕਰ ਰਹੇ ਹੋ, ਇਸ ਵਾਰ ਕਿਉਂ ਆਏ ਉਹਦੇ ਲਈ ਕੋਈ ਕਿਹੜਾ ਕਮਿਸ਼ਨ, ਕਿਹੜਾ ਕੀ ਬੀਬੀਐਮਬੀ ਅਦਾਲਤ 'ਚ ਜਾ ਕੇ ਸ਼ਰੇਆਮ ਤੁਹਾਨੂੰ ਇਹ ਕਹਿ ਰਿਹਾ ਕਿ ਤੁਸੀਂ ਹੋ ਦੋਸ਼ੀ ਹੋ ਜੀ, ਤੁਸੀਂ ਹਰਿਆਣੇ ਨੂੰ ਪਾਣੀ ਨਹੀਂ ਵਾਧੂ ਜਾਣਾ ਤਾਂ ਹੜ੍ਹ ਆ ਗਏ।
ਜੀ ਹੂੰ ਜੀ ਹੂੰ ਹੂੰ
ਉਹ ਭਰਾਵਾ ਬੀਬੀਐਮਬੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ, ਰਾਵੀ ਤੇ ਬਿਆਸ ਦਾ ਕਿਉਂ ਹੜ੍ਹ ਆ ਗਿਆ ਫਿਰ?
ਜੀ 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 ਜੀ।
ਜਿਹੜੇ ਕੰਮਾਂ ਲਈ ਸਰਕਾਰ ਨੇ ਖੜਨਾ ਚਾਹੀਦਾ ਸੀ, ਸਰਕਾਰ ਨੂੰ ਅੜਨਾ ਚਾਹੀਦੀ, ਸਰਕਾਰ ਤਾਂ ਉੱਥੇ ਹੈ ਹੀ ਨਹੀਂ ਕਿਤੇ।
ਸਤਿ ਸ਼੍ਰੀ ਅਕਾਲ, ਦਾ TV NRI ਦੇਖ ਰਹੇ ਹੋ ਤੁਸੀਂ, ਮੈਂ ਹਾਂ ਸੁਖਮਨ ਚੀਮਾ। ਖਾਸ ਪ੍ਰੋਗਰਾਮ jano asal sach ਲੈ ਕੇ ਹਾਜ਼ਰ ਹਾਂ, ਜਿਸ ਦੇ ਵਿੱਚ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਜਾਂ ਫਿਰ ਆਮ ਲੋਕਾਂ ਨਾਲ ਜੁੜੇ ਖਾਸ ਮੁੱਦਿਆਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਜਿਹੜਾ ਮਸਲਾ ਨਿਕਲ ਕੇ ਸਾਹਮਣੇ ਆਇਆ ਕਿ ਜਿਹੜੇ ਪੰਜਾਬ ਦੇ ਵਿੱਚ ਝੋਨੇ ਦੀ ਪਰਾਲੀ ਨੂੰ ਅੱਗ ਲਾਉਣ ਦੇ ਮਾਮਲੇ, ਸਾੜਨ ਦੇ ਮਾਮਲੇ ਲਗਾਤਾਰ ਵੱਧਦੇ ਜਾ ਰਹੇ ਨੇ। ਹਾਲਾਂਕਿ ਇਸ ਵਕਤ ਹਜੇ ਝੋਨੇ ਦੀ ਵਾਢੀ ਦੀ ਸ਼ੁਰੂਆਤ ਹੋਈ ਆ, ਪਰ ਪੂਰੇ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ ਪਰਾਲੀ ਸਾੜਨ ਦੇ ਪਚੱਤਰ ਮਾਮਲੇ ਨੇ ਜਿਹੜੇ ਦਰਜ ਕੀਤੇ ਗਏ ਨੇ। ਤੇ ਉਸ ਤੋਂ ਵੀ ਅਗਲੀ ਗੱਲ, ਸਭ ਤੋਂ ਵੱਧ ਮਾਮਲੇ ਅੰਮ੍ਰਿਤਸਰ ਦੇ ਵਿੱਚ ਨੇ ਤੇ ਉਹ ਜ਼ਿਲ੍ਹਾ ਜਿਸ ਦੇ ਵਿੱਚ ਵੱਡੇ ਪੱਧਰ ਤੇ ਹੜ੍ਹ ਆਉਂਦੇ ਨੇ, ਬਹੁਤੀ ਫਸਲ ਤਬਾਹ ਹੋ ਜਾਂਦੀ ਹੈ, ਜ਼ਮੀਨਾਂ ਤਬਾਹ ਹੋ ਗਈਆਂ। ਤੇ ਉਸ ਤੋਂ ਵੀ ਅਗਲੀ ਗੱਲ, ਜੇਕਰ ਕੋਈ ਕਿਸਾਨ ਖੇਤਾਂ ਦੇ ਵਿੱਚ ਰੇਤ ਚੱਕਣ ਜਾਂਦਾ, ਉੱਥੇ ਖਬਰ ਆ ਕਿ ਅਧਿਕਾਰੀ ਪਹੁੰਚ ਜਾਂਦੇ ਨੇ। ਪਰ ਇਸੇ ਸਾਰੇ ਮਸਲੇ ਦੇ ਉੱਪਰ ਜਿਸ ਦਾ ਖੇਤ ਉਸ ਦੀ ਰੇਤ ਜਾਂ ਸਾਰਾ ਹੋਰ ਹੜ੍ਹਾਂ ਨੂੰ ਲੈ ਕੇ ਕੀ ਸਥਿਤੀ ਬਣਨੀ ਹੈ, ਕਿਸ ਤਰੀਕੇ ਦੇ ਪੈਕੇਜ ਦੇਣੇ ਨੇ, ਇਸ ਨੂੰ ਲੈ ਕੇ ਜਿਹੜੀ ਚੜ੍ਹਦੀ ਸਵੇਰ ਆਉਣੀ ਹੈ, ਯਾਨੀ ਕਿ ਭਲਕੇ ਨੂੰ Punjab ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਵੀ ਆ, ਉਸ ਦੇ ਵਿੱਚ ਕਿਸ ਤਰੀਕੇ ਦੇ ਲੋਕਾਂ ਲਈ ਫੈਸਲੇ ਆ ਸਕਦੇ ਨੇ, ਸਾਰੇ ਦੇ ਉੱਪਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ deepak sharma chanarthal ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰ ਲੈਂਦੇ। ਸਰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਰ, ਸਵੇਰੇ ਵਿਧਾਨ ਸਭਾ ਦਾ ਸਪੈਸ਼ਲ ਸੈਸ਼ਨ ਆ, ਹਾਲਾਂਕਿ ਚਾਰ ਦਿਨਾਂ ਦਾ ਵਿੱਚ ਦੋ ਦਿਨ ਦੀਆਂ ਛੁੱਟੀਆਂ ਨੇ, ਦੋ ਦਿਨ ਹੀ ਹੋਣਾ, ਉਸ ਦੇ ਵਿੱਚ ਹੜ੍ਹਾਂ ਨੂੰ ਲੈ ਕੇ ਸਪੈਸ਼ਲ ਸੈਸ਼ਨ ਬੁਲਾਇਆ ਗਿਆ। ਕੀ ਕੁਝ ਐਲਾਨ ਹੋ ਸਕਦਾ ਜਾਂ ਮਤਾ ਕਿਸ ਤਰੀਕੇ ਬਿੱਲ ਲਿਆਂਦਾ ਜਾ ਸਕਦਾ, ਕਾਨੂੰਨ, ਪੰਜਾਬ ਦੇ ਲੋਕਾਂ ਨੂੰ ਕਿਸ ਤਰੀਕੇ ਦੀ ਰਾਹਤ ਮਿਲ ਸਕਦੀ ਹੈ ਜੀ?
ਘਰ ਦੇ ਭਾਗ ਡਿਉਢੀ ਤੋਂ ਹੀ ਦਿਖ ਜਾਂਦੇ ਨੇ। ਲੰਘੇ ਦਿਨੀ ਇਹਨਾਂ ਨੇ ਕੈਬਨਿਟ ਦੀ ਬੈਠਕ ਕੀਤੀ ਆ। ਉਸ ਕੈਬਨਿਟ ਬੈਠਕ ਨੂੰ ਮੰਨਿਆ ਜਾਂਦਾ ਸੀ ਕਿ ਆਉਣ ਵਾਲੇ ਸੈਸ਼ਨ ਤੋਂ ਪਹਿਲਾਂ ਦੀ ਕੋਈ ਤਿਆਰੀ ਦਾ ਝਲਕਾਰਾ ਦਿਖੂਗਾ, ਉਹੋ ਜਿਹਾ ਕੁਝ ਨਹੀਂ ਲੱਭਿਆ ਉਹਦੇ।
ਜੀ। ਹੂੰ
ਉਲਟਾ ਪੰਜਾਬ ਤੇ ਮਾਰ ਪਈ ਹੈ। ਉਸ ਕੈਬਨਿਟ ਬੈਠਕ 'ਚ ਜਿਹੜੇ ਫੈਸਲੇ ਨੇ ਉਹ ਗੌਰ ਕਰਨ ਵਾਲੇ ਨੇ ਕਿ ਵਪਾਰੀ ਵਰਗ ਨੂੰ ਕਿਵੇਂ ਖੁਸ਼ ਕਰਨਾ ਹੈ, ਉਹਨਾਂ ਦੀਆਂ ਖਾਮੀਆਂ ਨਿਬੇੜ ਕੇ ਕਿਵੇਂ ਉਹਨਾਂ ਲਈ ਹੈ, ਹੈਂ ਪਿੰਡਾਂ ਦੇ ਵਿੱਚ ਜੇ ਕਿਸੇ ਪ੍ਰੋਜੈਕਟਾਂ 'ਚ ਜ਼ਮੀਨ ਆਈ ਵੀ ਆ, ਹੈਂ ਉਹਦੇ ਵਿੱਚ ਜਿਹੜੇ ਖਾਲੇ ਦੱਬ ਗਏ ਹੈ ਨਾ, ਜਾਂ ਮੰਨ ਲਓ ਪਹੇ ਆ ਗਏ ਹੈਂ, ਜਾਂ ਕੋਈ ਕੱਸੀ ਆ ਗਈ, ਉਹ ਸਾਰਿਆਂ ਨੂੰ ਬਹਾਲ ਕਰਾ ਕੇ ਉਹਦੇ ਚੋਂ ਪੰਜਾਹ ਪਰਸੈਂਟ ਸਰਕਾਰ ਨੇ ਲੈ ਜਾਣਾ।
ਹੂੰ ਹੂੰ ਜੀ। ਹੂੰ
ਪਿੰਡਾਂ ਤੋਂ ਖੋਹਣ ਲੱਗੇ ਪਏ ਨੇ।
ਹੂੰ
ਪਿੰਡਾਂ ਦਾ ਉਹ ਜੇ ਨਗਰ ਨਿਗਮ ਦੀ ਜ਼ਮੀਨ ਆ ਸਾਂਝੀ ਤਾਂ ਉਹਦਾ ਹੈ, ਉਹ ਪੰਚਾਇਤਾਂ ਦਾ ਪੈਸਾ ਹੈ ਤੇ ਉਹ ਉਹਨਾਂ ਦੀ ਜਾਇਦਾਦ ਦੇ ਵੱਟੇ ਆ ਰਿਹਾ, ਆਮਦਨ ਨਹੀਂ ਹੈ।
ਜੀ। ਹੂੰ ਜੀ।
ਤੇ ਉਹਦੇ ਵਿੱਚੋਂ ਤੁਸੀਂ ਪੰਜਾਹ ਪਰਸੈਂਟ ਲਿਜਾਣ ਵਾਲੇ ਕੌਣ ਹੋ ਵੀ?
ਹੂੰ
ਪਹਿਲਾਂ ਜਿਨ੍ਹਾਂ ਦੀ ਪ੍ਰੋਜੈਕਟ ਆਈ ਉਹਨਾਂ ਚੋਂ ਪਰਸੈਂਟ ਦਾ ਪਹਿਲਾਂ ਉਹਨਾਂ ਨੂੰ ਹੁਕਮ ਦਿੱਤਾ ਹੋਇਆ।
ਹੂੰ
ਸੋ ਇਸ ਲਈ ਅਜਿਹੇ ਤੋਂ ਮੈਨੂੰ ਇਹ ਲੱਗਦਾ ਕਿ ਕੱਲ ਨੂੰ ਕੈਬਨਿਟ ਤੋਂ ਬਾਅਦ ਜਿਹੜੀ ਹੁਣ ਕੱਲ ਦਾ ਸੈਸ਼ਨ ਸ਼ੁਰੂ ਹੋਣਾ, ਉਹ ਚੋਂ ਪੰਜਾਬ ਨੂੰ ਵੱਟਣ ਖੱਟਣ ਨੂੰ ਕੁਛ।
ਜੀ। ਹੂੰ
ਹਾਂ, ਕਹਿਣ ਨੂੰ ਚਾਰ ਦਿਨ ਦਾ ਸੈਸ਼ਨ ਹੈ, ਛੱਬੀ ਤਰੀਕ ਤੋਂ ਸ਼ੁਰੂ ਹੋ ਕੇ ਉਨੱਤੀ ਤਰੀਕ ਨੂੰ।
ਹੂੰ ਜੀ।
ਐਂ ਲੱਗਦਾ ਕਿ ਛੱਬੀ ਤੋਂ ਉਨੱਤੀ, ਪਰ ਅਸਲ 'ਚ ਛੱਬੀ ਤੇ ਉਨੱਤੀ ਦਾ ਹੀ ਸੈਸ਼ਨ ਹੈ।
ਜੀ। ਜੀ।
ਇੱਕ ਛੱਬੀ ਤਰੀਕ ਹੋਊਗਾ, ਇੱਕ ਉਨੱਤੀ ਤਰੀਕ ਨੂੰ।
ਹੂੰ
ਗੱਭੇ ਸ਼ਨੀ ਐਤਵਾਰ ਦੀ ਛੁੱਟੀ ਹੈ।
ਜੀ।
ਹੁਣ ਦੋ ਦਿਨ ਇਹਦਾ ਮਤਲਬ ਪੰਜਾਬ ਦੇ ਲੋਕਾਂ ਦਾ ਥੋੜਾ ਜਿਹਾ ਹੜ੍ਹ ਦੀ ਪੀੜ ਚੋਂ ਨਿਕਲਣ ਦੇ ਲਈ ਇੰਟਰਟੇਨਮੈਂਟ ਹੋਊਗਾ, ਥੋੜਾ ਜਿਹਾ ਲੋਕ ਚਲੋ ਕੋਈ ਚੁਟਕਲੇ ਸੁਣ ਲੈਣਗੇ, ਕੋਈ ਰਾਜਨੀਤਿਕ ਵਿਅੰਗ ਸੁਣ ਲੈਣਗੇ, ਕੋਈ ਇੱਕ ਦੂਜੇ ਤਾਨੇ ਮਿਹਣੇ ਸੁਣ ਲੈਣਗੇ, ਕੋਈ ਟੋਟਕਾ ਸੁਣ ਲੈਣਗੇ।
ਹੂੰ। ਹੂੰ।
ਇਹ ਮਨੋਰੰਜਨ ਹੋਊਗਾ ਲਾਈਵ ਪੰਜਾਬ ਦੀ ਵਿਧਾਨ ਸਭਾ ਦੇ ਵਿੱਚੋਂ।
ਹੂੰ।
ਹੋਰ ਇਹ ਤੋਂ ਵੱਧ ਕੇ ਕੁਝ ਉਮੀਦ ਨਾ ਕਰਿਓ। ਜੇ ਸੱਚਮੁੱਚ ਉਮੀਦ ਦੀ ਗੱਲ ਹੁੰਦੀ
ਹੂੰ।
ਤਾਂ ਸਰਕਾਰ ਪੰਜਾਬ ਦੇ ਮੂਹਰੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਖੋਲ ਕੇ ਰੱਖ ਦਿੰਦੀ।
ਹੂੰ।
ਉਮੀਦ ਦੀ ਗੱਲ ਹੁੰਦੀ ਤਾਂ ਸੋਲਾਂ ਹਜ਼ਾਰ ਕਰੋੜ ਐਲਾਨ ਦੇ ਖਿਲਾਫ ਇੱਕ ਰੋਸ ਜਾਗਦਾ ਪੰਜਾਬ ਦੀ ਸਰਕਾਰ ਦੇ ਵਿੱਚ, ਸਾਰੇ ਦਲਾਂ ਨੂੰ ਬੁਲਾ ਕੇ ਬੈਠਕ ਕਰਕੇ ਉਹਨੂੰ ਦਿੱਲੀ ਨੂੰ ਗਏ ਹੁੰਦੇ ਕਿ ਜਨਾਬ ਆਹ ਕੀ ਮਜ਼ਾਕ ਆ, ਵੀ ਚੱਕੋ, ਇਹਨਾਂ ਦਾ ਪੰਜਾਬ ਆਪ ਕਰ ਲੂਗਾ।
ਜੀ। ਹੂੰ। ਜੀ।
ਜੇ ਤੁਸੀਂ ਗੰਭੀਰ ਹੁੰਦੇ ਤਾਂ ਤੁਸੀਂ ਸੀਐਮ ਕੇਅਰ ਫੰਡ ਦੇ ਵਿੱਚ ਲੋਕਾਂ ਨੂੰ ਅਪੀਲ ਕਰਦੇ ਕਿ ਪੈਸੇ ਪਾਓ ਜੇ ਪਾਉਣੇ ਆ।
ਹੂੰ।
ਤੁਸੀਂ ਠੂਠਾ ਲੈ ਕੇ ਕਮੇਟੀ ਬਣਾ ਕੇ ਮੰਗਦੇ ਨਾ, ਜਿਹਨੇ ਹਿਸਾਬ ਵੀ ਨਹੀਂ ਦੇਣਾ।
ਹੂੰ। ਜੀ।
ਮੁੱਖ ਮੰਤਰੀ ਸਾਹਿਬ ਬਿਆਨ ਦਿੰਦੇ ਨੇ ਕਿ ਬਈ ਅਸੀਂ ਜੀ ਲੋਕਾਂ ਨੂੰ ਅਪੀਲ ਕਰਦੇ ਹਾਂ ਦਾਨ ਦਿਓ, ਅਸੀਂ ਰੁਪਈਏ ਦਾ ਸਵਾ ਰੁਪਈਏ ਮੋੜਾਂਗੇ। ਅਗਲੇ ਕਹਿੰਦੇ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਨਹੀਂ, ਤੁਸੀਂ ਰੁਪਈਏ ਨੂੰ ਸਵਾ ਰੁਪਈਏ ਕੀ ਕਰੋਗੇ? ਜਿਹੜਾ ਉੱਪਰ ਪੱਚੀ ਪੈਸੇ ਉਹੀ ਦੇ ਦਿਓ, ਸਾਡੇ ਵਾਲਾ ਰੁਪਈਆ ਕਾਹਨੂੰ ਮੰਗੀ ਜਾਂਦੇ ਹੋ ਫਿਰ?
ਹੂੰ। ਹੂੰ।
ਇਹ ਵੀ ਪੁੱਛਦੇ ਨੇ ਸਰਕਾਰ ਜੀ ਜੇ ਫੈਸਲਾ ਤੁਸੀਂ ਲੈ ਰਹੇ ਹੋ ਤਾਂ ਕੇਜਰੀਵਾਲ, ਮਨੀਸ਼ ਸਿਸੋਦੀਆ ਦਾ ਫੀਲਾ, ਦੀਪਕ ਚੌਹਾਨ ਕਿਹੜੇ ਅਧਿਕਾਰ ਨਾਲ ਫੋਨ ਕਰ ਰਿਹਾ ਲੋਕਾਂ ਨੂੰ?
ਜੀ।
ਉਹ ਕੌਣ ਹੈ ਸਰਕਾਰ 'ਚ?
ਹੂੰ। ਹੂੰ।
ਉਹ ਕੌਣ ਹੁੰਦਾ ਪੁੱਛਣ ਵਾਲਾ? ਸੋ ਇਸ ਲੋਕਾਂ ਨੂੰ ਭਰੋਸਾ ਹੀ ਨਹੀਂ, ਉਹ ਐਨ ਆਰ ਆਈਆਂ ਤੱਕ ਫੋਨ ਖੜਕਾਈ ਜਾਂਦੇ ਨੇ।
ਹੂੰ। ਹੂੰ।
ਅਗਲੇ ਕਹਿੰਦੇ ਭਰਾਵਾ ਢੋਲ ਜਿਹੜੇ ਬਜਾਏ ਬਜਾਏ ਸੀ ਤੁਹਾਡੇ ਲਈ ਉਹ ਪਾਟ ਗਏ ਢੋਲ।
ਹੂੰ।
ਸੋ ਲੋਕਾਂ ਦਾ ਯਕੀਨ ਨਹੀਂ ਤੁਹਾਡੇ ਤੇ।
ਹੂੰ।
ਸੋ ਇਸ ਤੁਸੀਂ ਕੀ ਉਮੀਦ ਕਰਦੇ ਹੋ ਕਿ ਹੜ੍ਹਾਂ ਦੇ ਮਾਮਲੇ ਤੇ ਕੁਝ ਕਰਨਗੇ?
ਜੀ।
ਮੈਨੂੰ ਬਿਲਕੁਲ ਉਮੀਦ ਨਹੀਂ।
ਹੂੰ।
ਗੱਲੀ ਬਾਤੀ ਮੈਂ ਬੜੀ ਕਰਤੂਤ ਬੜੀ ਜਠਾਣੀ।
ਜੀ।
ਸੋ ਦੋ ਦਿਨ ਤੁਸੀਂ ਸਿਰਫ ਕਰਾ ਲਿਓ, ਇਹ ਤੋਂ ਵੱਧ ਕੇ ਵਿਧਾਨ ਸਭਾ ਸੈਸ਼ਨ ਕੁਝ ਨਹੀਂ ਲੰਘਣਾ।
ਹੂੰ।
ਨਲਾਇਕ ਵਿਰੋਧੀ ਧਿਰ, ਨਲਾਇਕ ਬਾਕੀ ਧਿਰਾਂ ਹੈ।
ਜੀ। ਹੂੰ।
ਉਹ ਜਦੋਂ ਸਵਾਲ ਕਰ ਕਰਕੇ ਤੁਹਾਡੇ ਟਾਈਮ ਐ ਹੁੰਦਾ ਸੀ ਬਾਰਾਂ ਹਜ਼ਾਰ ਕਰੋੜ ਤੇ ਦੱਸ ਦੋ ਵਿਰੋਧੀ ਧਿਰ ਜ਼ੋਰ ਨਾਲ ਪੁੱਛਿਆ ਹੋਵੇ ਕਿ ਦਿਓ ਜੀ ਸਾਹਿਬ, ਕਿਉਂਕਿ ਉਹਨਾਂ ਦੇ ਸਮੇਂ ਦਾ ਵੀ ਤੁਰਿਆ ਹੁੰਦਾ ਨਾ ਹਿਸਾਬ ਕਿਤਾਬ।
ਹੂੰ। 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 ਜੀ ਜੀ ਬਿਲਕੁਲ।
ਸੋ ਇਸ ਲਈ ਇਸ ਆਵਾਮ 'ਚ ਸਾਰੇ ਹੀ ਨੰਗੇ ਨੇ, ਇਹ ਕੁਝ ਕੱਢਣ ਨੂੰ ਨਹੀਂ ਮਿਲਣਾ।
ਹੂੰ। ਜੀ। ਤਾਂ ਸਰ, ਜਿਸ ਤਰੀਕੇ ਤੁਸੀਂ ਕਹਿ ਰਹੇ ਹੋ ਕਿ ਸਪੈਸ਼ਲ ਸੈਸ਼ਨ 'ਚੋਂ ਕਿਸੇ ਤਰੀਕੇ ਦੀ ਉਮੀਦ ਨਹੀਂ, ਸਰਕਾਰ ਨੇ ਐਲਾਨ ਨਹੀਂ ਕਰਨਾ, ਵਿਰੋਧੀ ਧਿਰ ਨੇ ਸਵਾਲ ਨਹੀਂ ਕਰਨੇ, ਫਿਰ ਜਿਨ੍ਹਾਂ ਲੋਕਾਂ ਦੇ ਘਰ ਢਹਿ ਗਏ, ਕੰਧਾਂ ਢਹਿ ਗਈਆਂ, ਜ਼ਮੀਨਾਂ ਤਬਾਹ ਹੋ ਗਈਆਂ, ਰੇਤ ਭਰ ਗਈ, ਉਹਨਾਂ ਦੀਆਂ ਉਮੀਦਾਂ ਦਾ ਕੀ ਕਿਸ ਤਰੀਕੇ ਹੱਲ ਹੋਵੇਗਾ ਫਿਰ?
ਦੇਖੋ, ਇਹ ਪੰਜਾਬ ਹੈ, ਇਹ ਸਰਕਾਰਾਂ ਨੂੰ ਨਹੀਂ, ਇੱਥੇ ਭਾਈਚਾਰਕ ਸਾਂਝ ਅਜੇ ਬਹੁਤ ਮਜ਼ਬੂਤ ਹੈ।
ਜੀ। ਹੂੰ।
ਲੱਖ ਲੜੇ ਹੋਈਏ, ਜੇ ਬਾਹਰਲਾ ਆ ਜਾਵੇ ਤਾਂ ਅਸੀਂ ਇਕੱਠੇ ਹੋ ਜਾਂਦੇ
ਜੀ। ਹੂੰ। ਜੀ।
ਹੈ। ਡੀਕਿਆ ਨਹੀਂ ਕਿਸੇ ਨੇ ਕਿ ਕੇਂਦਰ ਆਊਗਾ, ਮੋਦੀ ਆਊਗਾ ਜਾਂ ਨਹੀਂ ਆਊਗਾ, ਭਗਵੰਤ ਮਾਨ ਰੋਟੀ ਖਾ ਕੇ ਜਾਊਗਾ ਕਿ ਨਹੀਂ ਜਾਊਗਾ, ਹਸਪਤਾਲ ਪਿਆ ਕਿ ਉੱਠਿਆ, ਲੋਕ ਆਪ ਮੁਹਾਰੇ ਲੱਗੇ ਨੇ ਤੇ ਅਜੇ ਵੀ ਲੱਗੇ ਨੇ ਦੇਸ਼ਾਂ ਵਿਦੇਸ਼ਾਂ।
ਹੂੰ। ਹੂੰ। ਜੀ ਜੀ। ਹੂੰ।
ਤੇ ਇਸ ਲਈ ਜਿਹੋ ਜਿਹਾ ਵੀ ਹੋਊਗਾ ਕੱਚਾ ਪੱਕਾ ਕਰ ਲੈਣਗੇ ਲੋਕ।
ਹੂੰ
ਪਰ ਸਾਡਾ ਸਵਾਲ ਬਿਲਕੁਲ ਵਾਜਬ ਹੈ ਕਿ ਸਰਕਾਰ ਚੁਣਦੇ ਕਾਹਦੇ ਲਈ ਹੈ?
ਹੂੰ ਹੂੰ
ਐਮਐਲਏ ਉਸ ਹਲਕੇ ਦਾ ਨੁਮਾਇੰਦਾ ਹੈ, ਉਹਨੇ ਲੋਕਾਂ ਦਾ ਉਹ ਪ੍ਰਤੀਨਿਧੀ ਹੈ।
ਜੀ।
ਤੇ ਜੇ ਉਹ ਮੁਸ਼ਕਲ ਘੜੀ 'ਚ ਥੈਲੇ ਚਕਾ ਕੇ ਕਹਿੰਦਾ, ਮੰਤਰੀ ਥੈਲੇ ਚਕਾ ਕੇ ਕਹਿੰਦਾ ਮੈਂ ਨਾਲ ਲੱਗ ਗਿਆ ਜੀ, ਜੇ ਡੀਸੀ ਕਹੇ ਕਿ ਮੈਂ ਦੇਖੋ ਜੀ ਨਾਲ ਫਿਰਦੇ ਆ ਜੀ, ਇਹ ਡੀਸੀ ਦਾ ਐਮਐਲਏ ਦਾ ਦਾ ਕੰਮ ਨਹੀਂ ਹੈ।
ਹੂੰ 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 ਹੂੰ
ਥੈਲੇ ਚੱਕ ਲੈਣਗੇ ਲੋਕ। ਤੁਸੀਂ ਨਿਯਮ ਕੀ ਬਣਾ ਰਹੇ ਹੋ, ਫਾਰਮੂਲਾ ਕਿਹੜਾ ਲਿਆ ਰਹੇ ਹੋ, ਲੋਕਾਂ ਨੂੰ ਰਾਹਤ ਦੇਣ ਲਈ ਕਿਹੜੀ ਕਾਨੂੰਨ ਘੜ ਰਹੇ ਹੋ, ਕਿੱਥੋਂ ਫੰਡ ਲੈ ਕੇ ਆ ਰਹੇ ਹੋ, ਕੇਂਦਰ ਕੋਲੋਂ ਬਣਦਾ ਹੱਕ ਲੈ ਰਹੇ ਹੋ, ਆਪਣੀ ਸੂਬਾ ਸਰਕਾਰ ਤੋਂ ਲਿਆ ਰਹੇ ਹੋ, ਉਹ ਕੰਮ ਕਰਨਾ ਤੁਹਾਡਾ ਕੰਮ।
ਜੀ। ਹੂੰ ਹੂੰ
ਹੜ੍ਹ ਅੱਗੇ ਨੂੰ ਨਾ ਆਉਣ ਉਹਦੇ ਕੀ ਕਰ ਰਹੇ ਹੋ, ਇਸ ਵਾਰ ਕਿਉਂ ਆਏ, ਉਹਦੇ ਲਈ ਕੋਈ ਕਿਹੜਾ ਕਮਿਸ਼ਨ, ਕਿਹੜਾ ਕੀ ਬੀਬੀਐਮਬੀ ਅਦਾਲਤ 'ਚ ਜਾ ਕੇ ਸ਼ਰੇਆਮ ਤੁਹਾਨੂੰ ਇਹ ਕਹਿ ਰਿਹਾ ਕਿ ਤੁਸੀਂ ਹੋ ਦੋਸ਼ੀ ਹੋ ਜੀ, ਤੁਸੀਂ ਹਰਿਆਣੇ ਨੂੰ ਪਾਣੀ ਨਹੀਂ ਵਾਧੂ ਜਾਣ ਤਾਂ ਹੜ੍ਹ ਆ ਗਏ।
ਜੀ। ਹੂੰ ਹੂੰ
ਉਹ ਭਰਾਵਾ B B M Bhakra Beas management board ਹੈ, ਰਾਵੀ ਤੇ ਬਿਆਸ ਦਾ ਕਿਉਂ ਹੜ੍ਹ ਆ ਗਿਆ ਫਿਰ?
ਜੀ। ਜੀ।
ਜੇ ਇੱਥੇ ਪਾਣੀ ਇਸ ਲਈ ਹਰਿਆਣਾ ਪਚਾਸੀ ਸੌ ਕਿਊਸੈਕ ਮੰਗਦਾ ਸੀ ਜੀ, ਚਾਰ ਹਜ਼ਾਰ ਛੱਡਿਆ ਸੀ, ਪੰਤਾਲੀ ਸੌ ਹੋਰ ਛੱਡ ਦਿੰਦੇ ਫਿਰ ਹੜ੍ਹ ਨਹੀਂ ਆਉਣੇ ਸੀ।
ਹੂੰ ਹੂੰ
ਕਿਉਂ ਮੂਰਖ ਬਣਾਉਂਦੇ ਹੋ?
ਹੂੰ
ਪੰਦਰਾਂ ਦਿਨਾਂ ਦਾ ਮਾਮਲਾ ਸੀ ਪੰਤਾਲੀ ਸੌ ਕਿਊਸੈਕ ਦਾ, ਪੰਦਰਾਂ ਦਿਨਾਂ ਬਾਅਦ ਪਾਣੀ ਜਾਣ ਲੱਗ ਗਿਆ ਉਹਨਾਂ ਨੂੰ,
ਜੀ। ਹੂੰ
ਫਿਰ ਉਹਦੇ ਨਾਲ ਹੜ੍ਹ ਆ ਗਿਆ ਜੀ। ਤੇ ਅਗਲੇ ਉਹਦੇ ਖਿਲਾਫ ਤੁਸੀਂ ਬੋਲਦੇ ਹੀ ਨਹੀਂ, ਸਰਕਾਰ ਕੁਸਕਦੀ ਹੋ ਨਹੀਂ ਕਿਤੇ।
ਹੂੰ ਜੀ ਜੀ।
ਜਿਹੜੇ ਕੰਮਾਂ ਲਈ ਸਰਕਾਰ ਨੇ ਖੜਨਾ ਚਾਹੀਦਾ ਸੀ, ਸਰਕਾਰ ਨੂੰ ਅੜਨਾ ਚਾਹੀਦੀ, ਸਰਕਾਰ ਤਾਂ ਉੱਥੇ ਆਈ ਨਹੀਂ ਕਿਤੇ।
ਹੂੰ
ਸੋ ਇਸ ਲਈ ਇਹਨਾਂ ਤੋਂ ਕੋਈ ਉਮੀਦ ਨਹੀਂ ਹੈ।
ਜੀ। ਪਰ ਸਰ ਚਲੋ ਕਿ ਹਾਲਾਂਕਿ ਤੁਸੀਂ ਕਿਹਾ ਕਿ ਕਿਸੇ ਤਰੀਕੇ ਦੀ ਉਮੀਦ ਨਹੀਂ, ਪਰ ਸਰਕਾਰ ਨੇ ਹਾਲਾਂਕਿ ਇੱਕ ਐਲਾਨ ਕੀਤਾ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ ਦਾ ਐਲਾਨ ਕੀਤਾ ਸੀ, ਪਰ ਕੁਝ ਕੁ ਖਬਰਾਂ ਨੇ ਕਿ ਹਲੇ ਕਿਸਾਨਾਂ ਨੂੰ ਉਸੇ ਤਰੀਕੇ ਕੋਈ ਐਲਾਨ ਨਹੀਂ ਹੋਇਆ, ਨੋਟੀਫਿਕੇਸ਼ਨ ਨਹੀਂ ਹੋਇਆ ਕਿ ਉਹ ਆਪਦੇ ਖੇਤਾਂ ਚੋਂ ਰੇਤ ਚੱਕ ਸਕਣ। ਅਜਿਹੀਆਂ ਖਬਰਾਂ ਨੇ ਕਿ ਜੇਕਰ ਕੋਈ ਚੁੱਕਦਾ ਅਧਿਕਾਰੀ ਪਹੁੰਚ ਜਾਂਦੇ ਨੇ। ਇਸ ਬਾਰੇ ਕਿੰਨੀ ਕੁ ਖਬਰ ਆ ਜਾਂ ਕਿੰਨੀ ਕੁ ਸੱਚਾਈ ਹੈ ਸਰ?
ਵੀਹ ਸੌ ਤੇਈ ਦੇ ਵਿੱਚ ਜਦੋਂ ਹੜ੍ਹ ਆਏ ਸੀ ਤਦ ਕਿਸਾਨ ਪਰਿਵਾਰਾਂ ਨੇ, ਅਸੀਂ ਉਹਨਾਂ ਘਰਾਂ 'ਚ ਜਾ ਕੇ ਆਏ ਕਿੰਨਿਆਂ, ਉਹਨਾਂ ਨੇ ਦੱਸਿਆ ਕਿ ਜੀ ਸਾਨੂੰ ਪੰਦਰਾਂ ਹਜ਼ਾਰ ਪ੍ਰਤੀ ਕਿੱਲੇ ਦਾ ਹਿਸਾਬ ਸੀਗਾ ਉਸ ਸਮੇਂ, ਅਠਾਹਠ ਸੌ ਕਹਿੰਦੇ ਕੇਂਦਰ ਵਾਲੇ ਮਿਲੇ, ਕਈਆਂ ਨੂੰ ਅਠਾਹਠ ਸੌ ਵੀ ਨਹੀਂ ਮਿਲੇ, ਪਰ ਜਿਨ੍ਹਾਂ ਨੂੰ ਵੀ ਮਿਲੇ ਉਹਨਾਂ ਨੂੰ ਕੇਂਦਰ ਅਠਾਹਠ ਸੌ ਤਾਂ ਮਿਲ ਗਏ ਸੀ, ਇਹਨਾਂ ਵਾਲੇ ਤਾਂ ਕੁਝ ਵੀ ਨਹੀਂ ਮਿਲਿਆ, ਪੰਦਰਾਂ ਹਜ਼ਾਰ, ਹੁਣ ਤਾਂ ਵੀਹ ਹਜ਼ਾਰ ਕਹਿੰਦੇ ਨੇ, ਫਿਰ ਹੁਣ ਕੀ ਉਮੀਦ ਕਰਾਂਗੇ?
ਜੀ। ਹੂੰ ਜੀ। ਹੂੰ ਹੂੰ
ਉਸ ਸਮੇਂ ਵੀ ਇਹ ਐਲਾਨ ਕੀਤਾ ਗਿਆ ਸੀ ਕਿ ਜਿਸ ਦਾ ਖੇਤ ਉਸ ਦੀ ਰੇਤ,
ਹੂੰ ਹੂੰ
ਪਰ ਉਸ ਸਮੇਂ ਵੀ ਮਾਈਨਿੰਗ ਮਾਫੀਆ ਨੇ ਹੱਥ ਨਹੀਂ ਲਾਉਣ ਦਿੱਤਾ ਸੀ ਕਿਸੇ ਨੂੰ।
ਹੂੰ
ਜਦ ਮਾਲਕੀ ਵਾਲੀ ਜ਼ਮੀਨ ਹੈ, ਆਪਾਂ ਪਹਿਲਾਂ ਵੀ ਕਹਿੰਦੇ ਰਹੇ ਦਰਿਆ ਦੀ ਆਪਣੀ ਕੋਈ ਜ਼ਮੀਨ ਨਹੀਂ ਹੈ,
ਜੀ।
ਉਹਦੇ ਬਾਵਜੂਦ ਵੀ ਉਸ ਰੇਤੇ ਦਾ ਇਹਨਾਂ ਨੇ ਠੇਕਾ ਦਿੱਤਾ ਹੁੰਦਾ। ਹੁਣ ਮਾਫੀਆ ਤਾਂ ਕਹਿੰਦਾ ਜੀ ਅਸੀਂ ਠੇਕਾ ਲਿਆ ਜੀ, ਇਹ ਰੇਤ ਤਾਂ ਸਾਡਾ ਹੈ, ਚਾਹੇ ਤੁਹਾਡਾ ਕੋਠਾ ਵਿੱਚ ਡੁੱਬਿਆ, ਚਾਹੇ ਤੁਹਾਡਾ ਟਰੈਕਟਰ ਵਿੱਚ ਡੁੱਬਿਆ, ਚਾਹੇ ਤੁਹਾਡੀ ਫਸਲ ਤਬਾਹ ਹੋਈ, ਚਾਹੇ ਖੇਤ ਤਬਾਹ ਹੋਇਆ, ਰੇਤ ਤਾਂ ਸਾਡਾ।
ਹੂੰ ਜੀ। ਹੂੰ ਹੂੰ ਹੂੰ।
ਸਰਕਾਰ ਕਹਿੰਦੀ ਜੀ ਅਸੀਂ ਕਹਿਤਾ ਤੁਹਾਨੂੰ ਕੋਈ ਨਹੀਂ ਰੋਕਦਾ, ਤੁਸੀਂ ਆਪਣਾ ਰੇਤਾ ਚੱਕੋ ਤੇ ਵੇਚੋ।
ਹੂੰ।
ਪਹਿਲਾਂ ਤਾਂ ਚੱਕੂ ਕਿਵੇਂ ਕਿਸਾਨ? ਕਿਸਾਨ ਮਾਫੀਆ ਨਹੀਂ, ਕਿਸਾਨ ਖੇਤੀ ਕਰਨ ਦਾ ਕੰਮ ਹੈ ਉਹਦਾ, ਰੇਤ ਦਾ।
ਜੀ। ਹੂੰ, ਬਿਲਕੁਲ ਜੀ।
ਦੂਜਾ, ਜੇ ਉਹ ਇਕੱਠਾ ਵੀ ਕਰ, ਚੱਕ ਵੀ ਲਊ, ਢੇਰੀ ਵੀ ਲਾ ਲੂ, ਤਾਂ ਉਹਨੂੰ ਮੁੱਲ ਕੌਣ ਦਊ?
ਹੂੰ।
ਇਹ ਸਰਕਾਰ ਤੈਅ ਕੀਤਾ ਕਿੰਨਾ ਮੁੱਲ ਤੇ ਕੌਣ ਦੇਊ, ਇਹਦੀ ਅਦਾਇਗੀ ਦਾ ਕਿਹੜਾ ਫਾਰਮੂਲਾ ਤਿਆਰ ਕੀਤਾ?
ਹੂੰ। ਹੂੰ।
ਜੇ ਸੱਚਮੁੱਚ ਮੈਂ ਤਾਂ ਹੀ ਕਿਹਾ ਕਿ ਕੈਬਨਿਟ ਦੇ ਵਿੱਚ ਤੁਸੀਂ ਉਸ ਏਜੰਡੇ ਨੂੰ ਲੈ ਕੇ ਆਉਂਦੇ,
ਬਿਲਕੁਲ ਸਰ। ਹੂੰ।
ਵਿਧਾਨ ਸਭਾ 'ਚ ਉਹਨੂੰ ਪਾਸ ਕਰਿਓ, ਜੇ ਨਹੀਂ ਵੀ ਹੁਣ ਵੀ ਕੋਈ ਮਤਾ ਲਿਆਓ ਤੇ ਉਹਨੂੰ ਪਾਸ ਕਰੋ, ਕਿਉਂਕਿ ਮਾਈਨਿੰਗ ਮਾਫੀਆ ਵਾਲੇ ਅਦਾਲਤ ਜਾ ਕੇ ਇੱਕ ਰੋਕ ਲੱਗਣੀ ਔਰ ਲੱਗ ਜਾਣੀ ਹੈ।
ਜੀ। ਹੂੰ।
ਅਗਲੇ ਕਹਿਣਗੇ ਸਾਡੇ ਕੋਲ ਤਾਂ ਕੰਟਰੈਕਟ ਦਿੱਤਾ ਜੀ ਸਰਕਾਰ ਨੇ, ਆ ਲਿਖਤੀ ਹੈ,
ਹੂੰ।
ਤੇ ਇੱਕ ਦੇ ਹੁਕਮ ਤੇ ਸਾਰਿਆਂ ਤੇ ਰੋਕ ਲੱਗ ਜਾਣੀ ਹੈ। ਫੇਰ ਜੀ ਅਗਲੇ ਨਾਲ ਚੱਕਣ ਚਾਰ ਮਹੀਨੇ ਤੇ ਅਗਲੇ ਨੇ ਕਣਕ ਬੀਜਣੀ, ਅਗਲੀ ਤਾਂ ਅਗਲੀ ਫਸਲ ਵੀ ਮਰ ਗਈ ਜੀ, ਤੇ ਤੁਹਾਡੀ ਵੀਹ ਹਜ਼ਾਰ ਨਾਲ ਤਾਂ ਇਸ ਵਾਰ ਤਾਂ ਨਹੀਂ ਘਰ ਪੂਰਾ ਹੋਣਾ, ਅਗਲੀ ਵਾਰ ਤਾਂ ਅਗਲਾ ਕੀ ਕਰੂਗਾ?
ਹੂੰ। ਬਿਲਕੁਲ ਜੀ।
ਤੇ ਰੇਤ ਤੁਹਾਨੂੰ ਤੁਸੀਂ ਚੱਕਣ ਨਹੀਂ।
ਹੂੰ।
ਦੂਜੀ ਗੱਲ, ਜੇ ਤੁਹਾਨੂੰ ਸੱਚਮੁੱਚ ਕਿਸਾਨ ਦਾ ਫਿਕਰ ਹੈ ਔਰ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਜਾਣਦੇ ਹੋ, ਭਗਵੰਤ ਮਾਨ ਜੀ ਕਹਿੰਦੇ ਆ ਨਾ ਮੈਂ ਪਿੰਡਾਂ ਤੋਂ ਆਉਣਾ, ਮੈਨੂੰ ਤਾਂ ਸਾਰਾ ਹਿਸਾਬ ਕਿਤਾਬ ਪਤਾ ਹੈ, ਸਾਡੇ ਰੋਟੀ ਨਹੀਂ ਪੱਕਦੀ ਹੁੰਦੀ ਸੀ, ਅਸੀਂ ਸਮਝ ਜਾਂਦੇ ਸੀ ਕਿ ਅੱਜ ਜੇ ਚੁੱਲ੍ਹਾ ਨਹੀਂ ਵਗਿਆ ਤਾਂ ਖੇਤ 'ਚ ਪਾਣੀ ਆ ਗਿਆ ਹੋਊ, ਹੈਂ ਇਹ ਪਤਾ ਹੈ।
ਹੂੰ। ਜੀ। ਹੂੰ, ਬਿਲਕੁਲ। ਹੂੰ।
ਫਿਰ ਤੁਹਾਨੂੰ ਪਤਾ ਹੈ ਕਿ ਵੀਹ ਹਜ਼ਾਰ ਦਾ ਇੱਕ ਫਸਲ ਨਾਲ ਮੁੱਲ ਨਹੀਂ ਪੈਂਦਾ, ਪੰਜਾਬ 'ਚ ਤਾਂ ਸੱਠ ਸੱਠ ਸੱਤਰ ਹਜ਼ਾਰ ਨੂੰ ਠੇਕਾ ਚੜ੍ਹਦਾ, ਤਾਂ ਇਹਦਾ ਮਤਲਬ ਪੈਂਤੀ ਚਾਲੀ ਹਜ਼ਾਰ ਤਾਂ ਮਿਲਣਾ ਚਾਹੀਦਾ ਸੀ ਅਗਲੇ ਨੂੰ।
ਬਿਲਕੁਲ ਜੀ।
ਤੇ ਤੁਸੀਂ ਕਹਿੰਦੇ ਹੋ ਰੇਤ ਨਾਲ ਪੂਰਾ।
ਹੂੰ।
ਤੁਸੀਂ ਨਿਯਮ ਬਣਾਉਂਦੇ ਕਿ ਵੀ ਕਿਸਾਨ ਜੇ ਕਰ ਸਕਦਾ ਰੇਤ ਦੀ ਢੇਰੀ ਲਾ ਦੇਵੇ, ਤਿੰਨ ਤੋਂ ਪੰਜ ਦਿਨਾਂ ਦੇ ਵਿੱਚ ਇਸ ਬਲਾਕ 'ਚ ਸਾਰਾ ਰੇਤਾ ਇਸ ਭਾਅ ਨਾਲ ਚੱਕ ਲਿਆ ਜਾਊਗਾ।
ਹੂੰ। ਹੂੰ।
ਕਹਿ ਦੋ ਮਾਫੀਆ ਨੂੰ ਆਪਣੇ ਮਾਈਨਿੰਗ ਵਿਭਾਗ ਆ, ਜੇ ਮਾਈਨਿੰਗ ਵਿਭਾਗ ਕੰਮ ਨਹੀਂ ਕਰਦਾ, ਮਾਈਨਿੰਗ ਮਾਫੀਆ ਤਾਂ ਤੁਹਾਡਾ ਕੰਮ ਕਰਦਾ।
ਹੂੰ। ਹੂੰ। ਹੂੰ।
ਕਹਿ ਦੋ ਉਹਨਾਂ ਨੂੰ ਕਿ ਵੀ ਇੰਨੀ ਤਰੀਕ ਤੋਂ ਇੰਨੀ ਬਲਾਕ ਦੇ ਵਿੱਚ ਲੋਕ ਰੇਤਾ ਇਕੱਠਾ ਕਰ ਲੈਣ, ਇੱਥੋਂ ਇੰਨੀ ਤਰੀਕ ਨੂੰ ਚੱਕਿਆ ਜਾਊ, ਇੰਨੀ ਤਰੀਕ ਨੂੰ ਬਣਾਓ ਨਾ ਕੋਈ ਚਾਊ ਚਾਰਟ ਬਣਾਇਆ, ਕੋਈ ਡੀਸੀ ਨੇ ਆਰਡਰ ਜਾਰੀ ਕੀਤਾ, ਮੂੰਹ ਜ਼ਬਾਨੀ ਪ੍ਰੈਸ ਕਾਨਫਰੰਸ ਕਹਿੰਦਾ ਜਿਸਕਾ ਖੇਤ ਉਸਕੀ ਰੇਤ, ਹੋ ਗਿਆ ਕੰਮ ਖਤਮ।
ਜੀ। ਹੂੰ। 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 ਹੂੰ।
ਸੋ ਜਾਂ ਤਾਂ ਫਿਰ ਹੁਣ ਵਿਧਾਨ ਸਭਾ 'ਚ ਮੌਕਾ ਤੁਹਾਡੇ ਕੋਲ, ਕੱਲ ਨੂੰ ਕਰ ਦੋ ਕੁਛ ਅਜਿਹਾ।
ਜੀ ਜੀ।
ਜਦੋਂ ਕਿਸਾਨ ਇਕੱਠਾ ਕਰਦਾ, ਕਿਸਾਨ ਵੀ ਕੀ ਕਰਦਾ ਵਿਚਾਰੇ, ਲੋਕ ਨਾਲ ਉਹਦੇ ਲੱਗਦੇ ਨੇ ਕਿ ਬਾਈ ਅਸੀਂ ਆਪਣੇ ਟਰੈਕਟਰ ਦੇ ਦਿੰਨੇ ਆ, ਅਸੀਂ ਤੇਲ ਪਵਾ ਦਿੰਨੇ ਆ, ਹੈਨਾ, ਆਪਾਂ ਅੱਜ ਤੇਰਾ ਖੇਤ ਸੰਭਾਲ ਦਾਂਗੇ।
ਬਿਲਕੁਲ। ਹੂੰ। ਹੂੰ।
ਤੇ ਜਦੋਂ ਕਰਨ ਲੱਗਦੇ ਨੇ ਜਦੇ ਆ ਜਾਂਦੇ ਆ ਬਾਈ ਜੀ ਪੁਲਿਸ ਵਾਲੇ ਨੂੰ ਨਾਲ ਲੈ ਕੇ, ਮਾਈਨਿੰਗ ਮਾਫੀਆ ਵੀ, ਵਿਭਾਗ ਵੀ ਕਹਿੰਦਾ ਆ ਜਾਂਦਾ, ਚੱਕ ਨਹੀਂ ਸਕਦੇ ਜੀ, ਹਿੱਸਾ ਦਿਓ ਜੀ, ਮਨਜ਼ੂਰੀ ਲੈ ਜੀ, ਮਤਲਬ ਦੱਸੋ ਜੀ।
ਹੂੰ। ਹੂੰ। ਜੀ। ਹੂੰ।
ਤੋ ਇਸ ਲਈ ਸਾਰਾ ਕੁਝ ਐਮਐਲਏ ਨੂੰ ਵੀ ਪਤਾ ਹੈ, ਡੀਸੀ ਨੂੰ ਵੀ ਪਤਾ ਹੈ, ਮੰਤਰੀ ਨੂੰ ਵੀ ਪਤਾ ਹੈ ਤੇ ਮੁੱਖ ਭਗਵੰਤ ਮਾਨ ਨੂੰ ਵੀ ਪਤਾ ਹੈ, ਉਹਦੇ ਉੱਪਰਲੇ ਮੁੱਖ ਮੰਤਰੀ ਕੇਜਰੀਵਾਲ ਮਨੀਸ਼ ਨੂੰ ਵੀ ਪਤਾ, ਪਰ ਤਾਂ ਵੀ ਅਜੇ ਤੱਕ ਕੋਈ ਨੀਤੀ ਨਹੀਂ, ਕੋਈ ਨੋਟੀਫਿਕੇਸ਼ਨ ਨਹੀਂ, ਕੋਈ ਹੁਕਮ ਨਹੀਂ।
ਹੂੰ। ਹੂੰ।
ਫਿਰ ਕਿਵੇਂ ਮੰਨ ਲਈਏ ਜੇ ਤੁਹਾਡਾ ਇਹ ਫਾਰਮੂਲਾ ਇਹ ਵੀ ਧੋਖਾ ਹੋਊ?
ਹੂੰ। ਜੀ। ਤੇ ਤਾਂ ਸਰ, ਇੱਕ ਕਿਸਾਨਾਂ ਦੇ ਨਾਲ ਜੁੜਦੀ ਹੋਈ ਸਿੱਧੇ ਤੌਰ ਦੀ ਖਬਰ ਹੈ ਕਿ ਝੋਨੇ ਦਾ ਹਾਲਾਂਕਿ ਵਾਢੀ ਦਾ ਸੀਜ਼ਨ ਦੀ ਸ਼ੁਰੂਆਤ ਹੋਈ ਆ, ਥੋੜੀ ਬਹੁਤੀ ਵਾਢੀ ਚੱਲੀ ਆ, ਪਰ ਨਾਲ ਜੋ ਜਦੋਂ ਇਹ ਖਬਰਾਂ ਆਉਂਦੀਆਂ ਨੇ ਹਰ ਸਾਲ ਕਿ ਝੋਨਾ ਪੱਕਣਾ ਸ਼ੁਰੂ ਹੋ ਗਿਆ, ਨਾਲ ਇਹ ਕਿਸਾਨਾਂ ਦੇ ਲਈ ਮੁਸੀਬਤ ਆ ਜਾਂਦੀ ਹੈ, ਚਿੰਤਾ ਆ ਜਾਂਦੀ ਹੈ ਕਿ ਇਸ ਵਾਰ ਝੋਨੇ ਦੀ ਪਰਾਲੀ ਦਾ ਕੀ ਬਣੇਗਾ। ਹਾਲਾਂਕਿ ਸਰਕਾਰ ਬਹੁਤ ਦਾਅਵੇ ਕਰ ਦਿੰਦੀ ਹੈ ਕਿ ਅਸੀਂ ਮਸ਼ੀਨਰੀਆਂ ਦੇਤੀਆਂ, ਬਹੁਤ ਸਾਰੀਆਂ ਬੇਲਰ ਮਸ਼ੀਨਾਂ ਦੇਤੀਆਂ ਕਿ ਉਹਨਾਂ ਨਾਲ ਗੱਠਾਂ ਬੰਨ੍ਹ ਕੇ ਚੱਕੀਆਂ ਜਾਣਗੀਆਂ, ਪਰ ਇਸ ਸਾਲ ਵੀ ਜਿਹੜਾ ਝੋਨੇ ਨੂੰ ਜਿਹੜੀ ਝੋਨੇ ਦੀ ਪਰਾਲੀ ਆ, ਰਹਿੰਦ ਖੂੰਹਦ ਨੂੰ ਅੱਗਾਂ ਲੱਗਣ ਲੱਗ ਗਈਆਂ ਨੇ। ਇਸ ਵਕਤ ਤੱਕ ਤਕਰੀਬਨ ਇੱਕ ਲੱਖ ਅੱਸੀ ਹਜ਼ਾਰ ਦੇ ਕਰੀਬ ਕਿਸਾਨਾਂ ਨੂੰ ਜੁਰਮਾਨਾ ਹੋ ਗਿਆ, ਪਚੱਤਰ ਮਾਮਲੇ ਦਾ ਸਾਹਮਣੇ ਆ ਗਏ ਤੇ ਸਭ ਤੋਂ ਵੱਧ ਅੰਮ੍ਰਿਤਸਰ ਤੋਂ ਤੇ ਉਹ ਇਲਾਕਾ ਜਿੱਧਰ ਹੜ੍ਹ ਬਹੁਤ ਜ਼ਿਆਦਾ ਆਏ ਹੋਏ ਨੇ।
ਦੇਖੋ, ਇਹ ਮਸਲਾ ਇਸ ਵਾਰ ਦਾ ਨਹੀਂ ਹੈ, ਇਹ ਹਰ ਫਸਲ ਆਉਂਦੀ ਹੈ ਤਾਂ ਇਹਦੇ ਮਸਲਾ ਖੜਾ ਹੁੰਦਾ ਹੈ।
ਜੀ।
ਹਜੇ ਤਾਂ ਦਿੱਲੀ ਨੇ ਚੀਕਾਂ ਮਾਰਨੀ, ਹਜੇ ਤਾਂ ਹੁਣ ਕੇਜਰੀਵਾਲ ਵਾਲੀ ਧਿਰ ਚੀਕ ਨਹੀਂ ਮਾਰਦੀ ਉਨੀ ਦੇਰ ਜਿੰਨੀ ਦੇਰ ਪੰਜਾਬ ਸਰਕਾਰ, ਪਹਿਲਾਂ ਇਹ ਵੀ ਮਾਰਦੀ ਸੀ ਚੀਕਾਂ, ਹੈ ਨਾ।
ਹੂੰ। ਜੀ।
ਹੁਣ ਚਲੋ ਬੀਜੇਪੀ ਵਾਲੇ ਉੱਥੇ ਵਾਲੇ ਕਾਂਗਰਸੀ ਮਾਰ ਲੈਣਗੇ, ਹੈ ਨਾ।
ਹੂੰ।
ਜਦੇ ਕਹਿੰਦੇ ਜੀ ਪੰਜਾਬ ਹਰਿਆਣਾ ਮਸ਼ੀਨਾਂ ਖਰੀਦਣ ਲਈ
ਹੂੰ। ਹੂੰ। ਹੂੰ।
ਸਰਕਾਰ ਨੇ ਮਸ਼ੀਨਾਂ ਲੈਤੀਆਂ ਲੈਤੀਆਂ, ਉਹ ਮਸ਼ੀਨਾਂ ਨਹੀਂ ਉਹ ਕੱਪੜੇ ਨੇ।
ਜੀ।
ਤੇ ਫੇਰ ਜੇ ਉਹਦੇ ਨਾਲ ਪਰਾਲੀ ਦੀਆਂ ਢੇਰੀਆਂ ਲਾ ਕੇ ਰੱਖਣੀਆਂ ਨੇ ਤੇ ਉਹ ਕਿਤੇ ਵਰਤੀਆਂ ਨਹੀਂ ਜਾਣੀਆਂ, ਫਿਰ ਉਹ ਕੰਮ ਕੀ ਹੈ ਜੀ? ਉਹ ਕੱਲ੍ਹ ਉਹਨੂੰ ਕੋਈ ਅੱਗ ਲੱਗ ਜਾਊਗੀ, ਕਿਤੇ ਕੁਛ ਹੋ ਜਾਊਗਾ। ਫੇਰ
ਹੂੰ।
ਸਦਾ ਦੇ ਲਈ ਇਹਦਾ ਹੱਲ ਕੀ ਆ?
ਜੀ।
ਮੈਂ ਕਹਿੰਦਾ ਕਿਸਾਨ ਬੰਦੀਆਂ ਕਹਿ ਕਿਸਾਨ ਜਥੇਬੰਦੀਆਂ ਕਹਿੰਦੀਆਂ ਨਾ ਧੱਕੇ ਨਾਲ ਅੱਗ ਲਾਓ, ਇਹ ਸਹੀ ਫੈਸਲਾ ਨਹੀਂ ਹੈ।
ਹੂੰ, ਬਿਲਕੁਲ।
ਕਿਸਾਨ ਅੱਗ ਲਾਉਂਦਾ ਕਿਉਂ ਹੈ, ਕਦੇ ਸਰਕਾਰ ਨੇ ਜਾਣਨ ਦੀ ਕੋਸ਼ਿਸ਼ ਕੀਤੀ ਹੈ?
ਹੂੰ।
ਕਿਸਾਨ ਵੱਧ ਜਾਣਦਾ ਇਹਨਾਂ ਸਰਕਾਰਾਂ ਨਾਲੋਂ, ਇਹਨਾਂ ਬਾਬੂਆਂ ਨਾਲੋਂ, ਇਹਨਾਂ ਅਫਸਰਾਂ ਨਾਲੋਂ ਕਿ ਅੱਗ ਲਾਉਣ ਤੇ ਮੇਰੀ ਧਰਤੀ ਦੀ ਉਪਜਾਊ ਸ਼ਕਤੀ ਵੀ ਘਟਦੀ ਆ। ਕਿਸਾਨ ਵੱਧ ਜਾਣਦਾ ਕਿ ਅੱਗ ਲਾਉਣ ਨਾਲ ਮੇਰੇ ਤੇ ਅਸਰ ਹੋਣਾ, ਮੇਰੇ ਪਰਿਵਾਰ ਤੇ, ਮੇਰੇ ਜਵਾਕਾਂ ਤੇ, ਮੇਰੇ ਪਿੰਡ ਤੇ ਅਸਰ ਹੋਣਾ।
ਜੀ ਬਿਲਕੁਲ। ਹੂੰ।
ਪਰ ਉਹ ਕਿਸ ਮਜਬੂਰੀ ਚ ਲਾ ਰਿਹਾ ਤੇ ਕਿਉਂ ਲਾ ਰਿਹਾ, ਇਹਨੂੰ ਸਮਝਣ ਕਦੇ ਕੋਈ ਸਰਕਾਰ ਆਈ?
ਜੀ। ਹੂੰ। ਜੀ।
ਘੱਟੋ ਘੱਟ ਕਿਸਾਨਾਂ ਨਾਲ ਇਸ ਮਸਲੇ ਤੇ ਗੱਲ ਹੀ ਕਰ ਲੈਣ। ਇੱਕ ਫਾਰਮੂਲਾ ਲਗਾਤਾਰ ਕਿੰਨੇ ਸਾਲਾਂ ਤੋਂ ਚੱਲਦਾ ਹੁੰਦਾ, ਜਦੋਂ ਕਿ ਉਹ ਵੀ ਫਾਰਮੂਲਾ ਹੁਣ ਮੈਨੂੰ ਲੱਗਦਾ ਬਦਲ ਲੈਣਾ ਚਾਹੀਦਾ।
ਜੀ ਜੀ।
ਲੰਮੇ ਸਮੇਂ ਤੋਂ ਕਿ ਪ੍ਰਤੀ ਕੁਆਂਟਲ ਸੌ ਰੁਪਈਆ ਦੇ ਦਿਓ ਜੀ, ਅਸੀਂ ਪਰਾਲੀ ਸੰਭਾਲ ਲਾਂਗੇ, ਤੇਲ ਦਾ ਖਰਚਾ ਦੇ ਦਿਓ ਸਾਨੂੰ।
ਹੂੰ। ਜੀ।
ਉਹ ਭਾਈ ਜਦੋਂ ਤੁਸੀਂ ਸੌ ਰੁਪਏ ਦੀ ਗੱਲ ਕਰਨ ਲੱਗੇ, ਉਹ ਤੇਲ ਤਾਂ ਉਹਦੇ ਨਾਲੋਂ ਵੀ ਕਿਤੇ ਮਹਿੰਗਾ ਹੋ ਲਿਆ।
ਹੂੰ। ਬਿਲਕੁਲ ਜੀ।
ਤਾਂ ਵੀ ਅਜੇ ਇਸ ਫਾਰਮੂਲੇ ਤੇ ਖੜੀ ਹੈ ਗੱਲ ਕਿ ਸੌ ਰੁਪਈਆ ਪ੍ਰਤੀ ਕੁਆਂਟਲ ਦਾ ਦੇ ਦਿਓ, ਪਰਾਲੀ ਸੰਭਾਲ ਲਾਂਗੇ, ਵਿੱਚ ਵਾਹ ਲਾਂਗੇ, ਇੰਤਜ਼ਾਮ ਕਰ ਲਾਂਗੇ।
ਹੂੰ।
ਸੋ ਮੈਨੂੰ ਦੱਸੋ ਜੀ ਕਿ ਸਰਕਾਰ ਕਿਸੇ ਜਿਹੜਾ ਪੈਸਾ ਤੁਸੀਂ ਮਸ਼ੀਨਾਂ ਦੀ ਸਬਸਿਡੀ ਤੇ ਲਾਉਨੇ ਹੋ, ਉਹ ਪੈਸਾ ਕਿਸਾਨਾਂ 'ਚ ਵੰਡ ਦਿਓ।
ਹੂੰ। ਹੂੰ। ਹੂੰ।
ਅਸਲ 'ਚ ਕਿਸਾਨਾਂ ਨੂੰ ਵੰਡਣ ਤੇ ਵਾਪਸ ਕਮਿਸ਼ਨ ਰੂਪ 'ਚ ਕੁਝ ਮਿਲਦਾ ਨਹੀਂ। ਜਿੱਥੋਂ ਮਸ਼ੀਨਾਂ ਖਰੀਦਣ ਉੱਥੇ ਕਮਿਸ਼ਨ ਰੂਪ 'ਚ ਕੁਝ ਵਾਪਸ ਆਉਂਦਾ।
ਜੀ। ਹੂੰ।
ਇਹ ਫਾਰਮੂਲੇ ਦੇ ਬਹੁਤ ਗਹਿਰੇ ਅਰਥ ਨੇ। ਸਰਕਾਰਾਂ ਕੋਲ ਨਾ ਇਹਦਾ ਹੱਲ, ਸਰਕਾਰਾਂ ਹੱਲ ਕਰਨਾ ਚਾਹੁੰਦੀਆਂ ਨੇ, ਜੇ ਕਰਨਾ ਚਾਹਣ ਤਾਂ ਹਰ ਚੀਜ਼ ਦਾ ਹੱਲ ਹੁੰਦਾ।
ਹੂੰ। ਹੂੰ।
ਹੂੰ ਹਾਲਾਂਕਿ ਸਰ ਚਲੋ ਕਿਸਾਨੀ ਦੇ ਮਸਲੇ ਨੇ, ਪਰ ਇਸੇ ਕੁਝ ਮਸਲਾ ਇਹ ਵੀ ਹੈ ਕਿ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਹੁੰਦੀਆਂ ਨੇ, ਉਸ ਨੂੰ ਲੈ ਕੇ ਦੋ ਸਰਕਾਰਾਂ ਇਸ ਕਰਕੇ ਬਦਲ ਜਾਂਦੀਆਂ ਨੇ। ਇੱਕ ਸਰਕਾਰ ਸਤਾਰਾਂ ਚ ਕਹਿ ਜਾਂਦੀ ਹੈ ਕਿ ਅਸੀਂ ਬੇਅਦਬੀਆਂ ਦਾ ਇਨਸਾਫ ਕਰਾਂਗੇ, ਸਾਰੀ ਜਾਂਚ ਜਿਹੜੀ ਸੱਚਾਈ ਦੇ ਨਾਲ ਕਰਾਂਗੇ, ਤੱਥਾਂ ਨਾਲ, ਤੇ ਉਸ ਤੋਂ ਬਾਅਦ ਫਿਰ ਵੀਹ ਸੌ ਬਾਈ ਦੇ ਵਿੱਚ ਵੀ ਐਵੇਂ ਹੁੰਦਾ। ਪਰ ਕੁਝ ਕੁ ਸਮਾਂ ਪਹਿਲਾਂ ਹਾਈ ਕੋਰਟ ਨੇ ਫੈਸਲਾ ਸੁਣਾਇਆ ਸੀ ਕਿ ਸਾਰੇ ਕੇਸ ਨੇ ਜਿਹੜੇ ਉਹ ਚੰਡੀਗੜ੍ਹ ਸ਼ਿਫਟ ਕੀਤੇ ਜਾਣਗੇ, ਤੇ ਅੱਜ ਸੁਪਰੀਮ ਕੋਰਟ ਨੇ ਕਹਿਤਾ ਕਿ ਜਿਉਂ ਮਾਮਲਿਆਂ ਦੀ ਸਥਿਤੀ ਹੈ ਜਿਉਂ ਦੀ ਤਿਉਂ ਰਹਿਣਗੇ, ਜਾਣੀ ਕਿ ਕੇਸ ਹੁਣ ਚੰਡੀਗੜ੍ਹ ਸ਼ਿਫਟ ਨਹੀਂ ਹੋਣਗੇ, ਪੰਜਾਬ ਦੇ ਵਿੱਚ ਰਹਿਣਗੇ। ਇਸ ਫੈਸਲੇ ਨੂੰ ਤੁਸੀਂ ਕਿਸ ਤਰੀਕੇ ਦੇਖਦੇ ਹੋ, ਜਾਂ ਫਿਰ ਇਸ ਫੈਸਲੇ ਨਾਲ ਪੰਜਾਬ ਦੇ ਵਿੱਚ ਕੇਸ ਰਹਿਣ ਦੇ ਨਾਲ ਕਿਸ ਤਰੀਕੇ ਦਾ ਫਰਕ ਪੈਣ ਵਾਲਾ?
ਦੇਖੋ, ਇਹ ਮੋਗੇ ਨੂੰ ਲੈ ਕੇ, ਮੋਗੇ ਦੇ ਘਟਨਾਕ੍ਰਮ ਨੂੰ ਲੈ ਕੇ ਕੇਸ ਸੀਗੇ ਜਿਹੜੇ ਉੱਥੇ ਚੱਲ ਰਹੇ ਸੀਗੇ, ਹਨਾ, ਉਹਨਾਂ ਦੇ ਆਧਾਰ ਦੇ ਉੱਤੇ ਇੱਕ ਪਟੀਸ਼ਨ ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ ਆਉਂਦੀ ਆ ਕਿ ਜੀ ਇਹ ਇਹ ਕੇਸ ਤਬਦੀਲ ਕੀਤੇ ਗਏ ਨੇ ਤੇ ਜੀ ਇਹ ਹੋਣੇ ਨਹੀਂ ਚਾਹੀਦੇ।
ਹੂੰ ਜੀ ਹੂੰ
ਉਹਦੇ ਉੱਤੇ ਉਹਦਾ ਕਾਰਨ ਉਹਨਾਂ ਦਾ ਉਹਨਾਂ ਦਾ ਪਹਿਲੂ ਇਹ ਸੀਗਾ ਵੀ ਕਿ ਇਹ ਮਾਮਲਾ ਇਸ ਲਈ ਤਬਦੀਲ ਕੀਤੇ ਜਾ ਰਹੇ ਜੀ ਕਿ ਉੱਥੇ ਮਾਹੌਲ ਭੜਕ ਸਕਦਾ ਜੀ।
ਜੀ
ਇਸ ਇਸ ਦਾ ਉਹ ਕਹਿੰਦੇ ਵੀ ਡੇਰੇ ਦੇ ਖਿਲਾਫ, ਜਿਹਦੇ ਖਿਲਾਫ ਇਹ ਸਾਰਾ ਮਾਮਲਾ ਹੈ, ਉਹ ਡੇਰੇ ਦੇ ਪ੍ਰੋਗਰਾਮ ਤਾਂ ਹੋਣ ਲੱਗ ਪਏ,
ਬਿਲਕੁਲ ਜੀ ਬਿਲਕੁਲ। ਹੂੰ
ਹੈਨਾ, ਉਹ ਡੇਰੇ ਵਾਲੇ ਨੂੰ ਬਾਰ-ਬਾਰ ਪੈਰੋਲ ਵੀ ਮਿਲ ਜਾਂਦੀ ਹੈ ਨਾ, ਉਹ ਉੱਥੋਂ ਵੀਡੀਓ ਕਾਨਫਰੈਂਸਿੰਗ ਰਾਹੀਂ ਆਪਣੇ ਉਪਦੇਸ਼ ਵੀ ਜਾਰੀ ਕਰ ਰਿਹਾ ਤੇ ਉਹਦੇ ਜਿੰਨੇ ਵੀ ਹੈਗੇ ਨੇ ਉੱਥੇ ਚ ਲੋਕ ਇਕੱਠੇ ਵੀ ਹੋਣ ਲੱਗ ਪਏ, ਸਾਰਾ ਕੁਝ ਹੈ, ਉਹਦੇ ਨਾਲ ਤਾਂ ਮਾਹੌਲ ਵਿਗੜ ਨਹੀਂ ਰਿਹਾ।
ਜੀ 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 ਹੂੰ ਹੂੰ ਜੀ
ਕੇਸ ਚੱਲਣ ਨਾਲ ਜਿਹੜੀਆਂ ਧਿਰਾਂ ਪੀੜਤ ਨੇ ਉਹ ਇਨਸਾਫ ਮੰਗਦੀਆਂ ਨੇ, ਉਹਨਾਂ ਦੇ ਕੇਸਾਂ ਦੀ ਸੁਣਵਾਈ ਦੇ ਨਾਲ ਇਹ ਮਾਹੌਲ ਕਿਵੇਂ ਵਿਗੜ ਜੂਗਾ ਜੀ?
ਹੂੰ
ਉਲਟਾ ਉਹ ਕਹਿੰਦੇ ਕਿ ਸਾਨੂੰ ਤਾਂ ਡਰ ਹੈ ਕਿ ਇੱਥੋਂ ਤਬਦੀਲ ਕਰਕੇ ਪ੍ਰਭਾਵਿਤ ਹੋ ਸਕਦਾ ਕੇਸ।
ਜੀ ਹੂੰ ਬਿਲਕੁਲ।
ਅਦਾਲਤ ਨੇ, ਮਾਨਯੋਗ ਅਦਾਲਤ ਨੇ ਤੁਰੰਤ ਕਿਹਾ ਕਿ ਇਸ ਨੂੰ ਆਪਾਂ ਅਗਲੀ ਸੁਣਵਾਈ ਤੇ ਸੁਣਾਂਗੇ, ਇਸ ਨੁਕਤੇ ਨੂੰ ਵਾਚਾਂਗੇ, ਫਿਲਹਾਲ ਜਿਉਂ ਰੱਖੋ, ਮਤਲਬ ਫਿਲਹਾਲ ਚੰਡੀਗੜ੍ਹ ਕੇਸ ਤਬਦੀਲ ਨਹੀਂ ਹੋਣਗੇ।
ਹੂੰ
ਜੇ ਮੋਗਾ ਅਦਾਲਤ ਚੱਲਦੇ ਨੇ ਤਾਂ ਉੱਥੇ ਚੱਲਣਗੇ, ਜੇ ਪੰਜਾਬ 'ਚ ਚੱਲਦੇ ਨੇ ਤਾਂ ਪੰਜਾਬ 'ਚ ਚੱਲਣਗੇ।
ਜੀ ਤਾਂ ਸਰ ਇਹਨਾਂ ਮਸਲਿਆਂ ਦੇ ਉੱਪਰ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।